ਅੱਜ ਦੀ ਕਹਾਣੀ ਦਿਲ ਦੀਆਂ ਗੱਲਾਂ, ਲੇਖਿਕਾ ਕੋਮਲ ਸ਼ਰਮਾ ਜੀ। ਸਵੇਰ ਦਾ ਸੂਰਜ ਹੌਲੀ-ਹੌਲੀ ਆਪਣੀਆਂ ਲਾਲੀ ਵਾਲੀਆਂ ਕਿਰਨਾਂ ਨਾਲ ਸ਼ਹਿਰ ਦੀਆਂ ਕੰਧਾਂ 'ਤੇ ਪੈਂਦਾ ਸੀ। ਮੋਹਨਗੜ੍ਹ ਦਾ ਇਹ ਛੋਟਾ ਜਿਹਾ ਕੌਲਾ ਹਮੇਸ਼ਾ ਵਿਅਸਤ ਰਹਿੰਦਾ ਸੀ, ਪਰ ਅੱਜ ਕੁਝ ਅਜਿਹਾ ਮਹਿਸੂਸ ਹੋ ਰਿਹਾ ਸੀ ਜੋ ਪਹਿਲਾਂ ਕਦੇ ਨਹੀਂ ਮਹਿਸੂਸ ਕੀਤਾ। ਹਨੇਰੇ ਕਮਰੇ ਵਿੱਚ, ਜਿੱਥੇ ਸਿਰਫ਼ ਚਾਹ ਦਾ ਕਟੋਰਾ ਅਤੇ ਇੱਕ ਖਿੜਕੀ ਦੀ ਹੌਲੀ ਹਵਾ ਆ ਰਹੀ ਸੀ, ਰੀਤੂ ਨੇ ਆਪਣਾ ਦਿਨ ਸ਼ੁਰੂ ਕੀਤਾ। ਕਲਾਸ ਤੋਂ ਛੁੱਟੀ ਹੋਈ, ਪਰ ਮਨ ਵਿੱਚ ਅਜੇ ਵੀ ਸ਼ਹਿਰ ਦੀ ਹੜਬੜਾਹਟ ਦੀ ਗੂੰਜ ਸੀ। ਉਸ ਨੇ ਸੋਚਿਆ ਕਿ ਅੱਜ ਕੁਝ ਨਵਾਂ ਕਰਨਾ ਚਾਹੀਦਾ ਹੈ। ਜਦੋਂ ਉਹ ਕਾਫ਼ੀ ਦੁਕਾਨਾਂ ਅਤੇ ਰੋਡ ਦੇ ਕੰਢੇ ਪਾਰ ਕਰ ਰਹੀ ਸੀ, ਉਸ ਦੀ ਨਜ਼ਰ ਅਚਾਨਕ ਇੱਕ ਲੜਕੇ ਉੱਤੇ ਪਈ। ਲੜਕਾ, ਜਿਸ ਦੇ ਨੈਣੀਂ ਪਾਣੀ ਵਰਗੇ ਅੱਖਾਂ ਸਿਰਫ਼ ਇੱਕ ਝਲਕ ਵਿੱਚ ਹੀ ਕਿਸੇ ਨੂੰ ਮੋਹ ਸਕਦੀਆਂ ਸੀ। ਉਸ ਦੇ ਕਿਤਾਬਾਂ ਨਾਲ ਭਰੇ ਬੈਗ ਨੂੰ ਉਹ ਸੰਭਾਲ ਰਿਹਾ ਸੀ। ਰੀਤੂ ਨੇ ਪਹਿਲੀ ਵਾਰ ਉਸ ਦੀ ਮੁਸਕਾਨ ਦੇਖੀ, ਬਿਲਕੁਲ ਐਸੀ ਜੋ ਦਿਲ ਨੂੰ ਛੂਹ ਜਾਵੇ। ਕਿਉਂਕਿ ਰੀਤੂ ਹੌਲੀ-ਹੌਲੀ ਉਸ ਦੇ ਨੇੜੇ ਗਈ, ਉਹ ਅਚਾਨਕ ਉਸ ਦੇ ਸਥਿਰ ਹੱਥਾਂ ਨੂੰ ਦੇਖ ਕੇ ਹੜਬੜਾ ਗਈ। "ਮਾਫ਼ ਕਰਨਾ, ਕੀ ਤੁਸੀਂ ਇਹ ਕਿਤਾਬ ਗਿਰਾਈ ਸੀ?" ਰੀਤੂ ਨੇ ਹੌਲੀ ਜਿਹੇ ਪੁੱਛਿਆ। ਲੜਕੇ ਨੇ ਆਪਣੀਆਂ ਅੱਖਾਂ ਵਿੱਚ ਨਰਮੀ ਅਤੇ ਚੁੱਪਚਾਪ ਮਿਸ਼ਰਤ ਹਾਸੇ ਨਾਲ ਜਵਾਬ ਦਿੱਤਾ, "ਹਾਂ, ਮੈਂ ਸੁਝਾਇਆ ਸੀ, ਪਰ ਤੁਸੀਂ ਚੰਗੀ ਤਰ੍ਹਾਂ ਫੜ ਲਈ। ਧੰਨਵਾਦ।" ਰੀਤੂ ਨੇ ਅੰਦਰ ਹੀ ਅੰਦਰ ਸੋਚਿਆ, ਇਹ ਛੋਟਾ ਜਿਹਾ ਮਿਲਾਪ ਕਿਸੇ ਨਵੀਂ ਕਹਾਣੀ ਦੀ ਸ਼ੁਰੂਆਤ ਵਾਂਗ ਹੈ। ਉਸ ਦਿਨ ਤੋਂ ਰੀਤੂ ਨੂੰ ਅਸਮਝੇ ਤਰੀਕੇ ਨਾਲ ਲੱਗਿਆ ਕਿ ਉਸ ਦੀ ਜ਼ਿੰਦਗੀ ਵਿੱਚ ਕੁਝ ਅਜਿਹਾ ਆ ਰਿਹਾ ਹੈ ਜੋ ਸਿਰਫ਼ ਆਮ ਨਹੀਂ ਹੈ। ਉਹ ਘਰ ਵਾਪਸ ਆ ਕੇ ਵੀ ਕੱਲ੍ਹ ਦੀ ਮੁਲਾਕਾਤ ਦੇਖਦੀ ਰਹੀ। ਰੀਤੂ ਦੇ ਦਿਲ ਵਿੱਚ ਉਮੀਦਾਂ ਦੀ ਚਮਕ ਜਾਗ ਪਈ ਸੀ। ਉਸ ਰਾਤ ਰੀਤੂ ਆਪਣੇ ਪੈਂਡਿੰਗ ਹੋਮਵਰਕ ਅਤੇ ਕਿਤਾਬਾਂ ਦੇ ਸਟੈਕ ਦੇ ਵਿਚਕਾਰ ਬੈਠੀ ਹੋਈ ਸੋਚ ਰਹੀ ਸੀ, ਕੀ ਅਰਵਿੰਦ ਦੁਬਾਰਾ ਆਵੇਗਾ? ਕੀ ਅਸੀਂ ਮੁੜ ਮਿਲਾਂਗੇ? ਦਿਲ ਦੀ ਧੜਕਣ ਅਤੇ ਨਰਮ ਹੱਸੀਆਂ ਉਸ ਦੇ ਮਨ ਵਿੱਚ ਇੱਕ ਖਾਸ ਝਲਕ ਛੱਡ ਗਈ। ਸਵੇਰ ਹੋਇਆ ਅਤੇ ਰੀਤੂ ਫਿਰ ਉਸੇ ਕਾਫ਼ੀ ਸ਼ਾਪ ਵੱਲ ਗਈ, ਉਮੀਦ ਦੇ ਨਾਲ ਕਿ ਕੱਲ੍ਹ ਵਾਲਾ ਲੜਕਾ ਮੁੜ ਆਵੇ। ਰੀਤੂ ਦੇ ਦਿਲ ਵਿੱਚ ਕੁਝ ਅਜੀਬ ਹਲਚਲ ਸੀ। ਉਹ ਜਾਣਦੀ ਸੀ ਕਿ ਇਹ ਮੁਲਾਕਾਤ ਸਿਰਫ਼ ਦਿਨ ਦੀ ਸ਼ੁਰੂਆਤ ਨਹੀਂ ਹੈ, ਇਹ ਦੋ ਦਿਲਾਂ ਦੀ ਮੁਹੱਬਤ ਦੀ ਪਹਿਲੀ ਕਿਰਨ ਸੀ। ਰੀਤੂ ਜਦੋਂ ਕੌਫੀ ਸ਼ਾਪ ਵਿੱਚ ਦਰਵਾਜ਼ਾ ਖੋਲ੍ਹ ਕੇ ਅੰਦਰ ਗਈ, ਉਹਨਾਂ ਦੀਆਂ ਅੱਖਾਂ ਆਪਸ ਵਿੱਚ ਫਿਰ ਟਕਰਾਈਆਂ। ਅਰਵਿੰਦ ਨੇ ਹੌਲੀ-ਹੌਲੀ ਮੁਸਕਰਾਇਆ ਅਤੇ ਉਸ ਦੀ ਮਿੱਠੀ ਮੁਸਕਾਨ ਰੀਤੂ ਦੇ ਦਿਲ ਨੂੰ ਅਚਾਨਕ ਗਰਮੀ ਦੇ ਨਾਲ ਭਰ ਦਿੱਤੀ। "ਸਤਿ ਸ੍ਰੀ ਅਕਾਲ," ਰੀਤੂ ਨੇ ਹੌਲੀ ਜਿਹਾ ਜਵਾਬ ਦਿੱਤਾ, ਪਰ ਉਸ ਦੀ ਆਵਾਜ਼ ਥੋੜ੍ਹੀ ਕੰਬ ਰਹੀ ਸੀ। ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਅਰਵਿੰਦ ਨੇ ਹੱਸਦੇ ਹੋਏ ਕਿਹਾ, "ਮੈਂ ਸੋਚਿਆ ਸੀ ਅੱਜ ਦੁਬਾਰਾ ਮਿਲ ਕੇ ਆਪਣਾ ਧੰਨਵਾਦ ਕਰਾਂ।"
ਰੀਤੂ ਨੇ ਅੰਦਰ ਹੀ ਅੰਦਰ ਆਪਣੇ ਦਿਲ ਨੂੰ ਸੁਣਿਆ, ਕੀ ਇਹ ਸਿਰਫ ਮੁਲਾਕਾਤ ਹੈ ਜਾਂ ਕੁਝ ਹੋਰ? ਉਸ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਾਗੀ। ਉਸ ਸਮੇਂ ਕੌਫੀ ਦੀ ਖੁਸ਼ਬੂ ਅਤੇ ਚਾਹ ਦੇ ਸਿਲਸਿਲੇ ਵਿੱਚ ਦੋਨਾਂ ਨੇ ਅਚਾਨਕ ਇੱਕ ਦੂਜੇ ਦੀਆਂ ਨਜ਼ਰਾਂ ਵਿੱਚ ਖੋ ਜਾਣਾ ਸ਼ੁਰੂ ਕਰ ਦਿੱਤਾ। ਰੀਤੂ ਨੂੰ ਅਰਵਿੰਦ ਦੀ ਮਿੱਠੀ ਬੋਲਚਾਲ ਅਤੇ ਹੌਲੀ-ਹੌਲੀ ਹਾਸੇ ਦੀ ਆਦਤ ਦਿਲਕਸ਼ ਲੱਗਣ ਲੱਗੀ। "ਤੁਸੀਂ ਅੱਜ ਕਿਵੇਂ ਆਏ?" ਰੀਤੂ ਨੇ ਹੌਲੀ ਜਿਹੇ ਪੁੱਛਿਆ। "ਸੋਚਿਆ ਕਿ ਤੁਸੀਂ ਕਿਵੇਂ ਹੋ। ਕਈ ਵਾਰ ਸਿਰਫ਼ ਇੱਕ ਮੁਲਾਕਾਤ ਹੀ ਦਿਨ ਨੂੰ ਖਾਸ ਬਣਾਉਂਦੀ ਹੈ," ਅਰਵਿੰਦ ਨੇ ਨਰਮੀ ਨਾਲ ਕਿਹਾ। ਰੀਤੂ ਦੇ ਦਿਲ ਵਿੱਚ ਇੱਕ ਛੋਟੀ ਜਿਹੀ ਗਹਿਰੀ ਖੁਸ਼ੀ ਦੀ ਲਹਿਰ ਚਲੀ ਗਈ। ਉਸ ਨੇ ਸੋਚਿਆ, ਮੈਨੂੰ ਪਹਿਲੀ ਵਾਰ ਕਿਸੇ ਨੇ ਇੰਨੀ ਸ਼ਾਂਤ ਅਤੇ ਗਹਿਰੀ ਤਰ੍ਹਾਂ ਦੇਖਿਆ ਹੈ। ਦੋਨਾਂ ਨੇ ਕਾਫ਼ੀ ਪੀਣ ਦੇ ਨਾਲ-ਨਾਲ ਕਾਫ਼ੀ ਆਪਣੀਆਂ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ। ਕਿਤਾਬਾਂ, ਸਕੂਲ ਦੀਆਂ ਯਾਦਾਂ, ਫਿਲਮਾਂ ਅਤੇ ਸੁਪਨੇ, ਹਰ ਇੱਕ ਚੀਜ਼ ਦਿਲਾਂ ਨੂੰ ਨੇੜੇ ਲਿਆ ਰਹੀ ਸੀ। ਰੀਤੂ ਨੂੰ ਅਰਵਿੰਦ ਦੀ ਬਾਤਾਂ ਵਿੱਚ ਇੱਕ ਅਜੀਬ ਆਰਾਮ ਮਹਿਸੂਸ ਹੋਣ ਲੱਗਾ। ਉਹ ਸੋਚਦੀ ਰਹੀ ਕਿ ਅਸੀਂ ਸਿਰਫ਼ ਦੋ ਅਜਿਹੇ ਅਣਜਾਣੇ ਦਿਲ ਹਾਂ ਜੋ ਇੱਕ ਦੂਜੇ ਨੂੰ ਲੱਭ ਰਹੇ ਸੀ। ਕੌਫੀ ਸ਼ਾਪ ਵਿੱਚ ਸੂਰਜ ਦੀਆਂ ਕਿਰਨਾਂ ਹੌਲੀ-ਹੌਲੀ ਝਲਕ ਰਹੀਆਂ ਸਨ, ਜਿਵੇਂ ਦੋ ਦਿਲਾਂ ਵਿੱਚ ਮੁਹੱਬਤ ਦੀ ਪਹਿਲੀ ਲਹਿਰ ਬਣ ਰਹੀ ਹੋਵੇ। ਦਿਨ ਭਰ ਦੋਨੋਂ ਇੱਕ ਦੂਜੇ ਦੀ ਸੰਗਤ ਵਿੱਚ ਖੋਏ ਰਹੇ ਤੇ ਦਿਲ ਵਿੱਚ ਇੱਕ ਅਜੀਬ ਪਰ ਨਰਮ ਜਿਹੀ ਖੁਸ਼ੀ ਵੀ ਜਾਗੀ। ਰੀਤੂ ਨੇ ਅੰਦਰ ਹੀ ਅੰਦਰ ਸੋਚਿਆ, ਇਹ ਮਿਲਾਪ ਕਿਵੇਂ ਮੇਰੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਉਸ ਨੇ ਅਰਵਿੰਦ ਨੂੰ ਇੱਕ ਹੌਲੀ ਮੁਸਕਾਨ ਨਾਲ ਦੇਖਿਆ, ਜੋ ਦਿਲ ਦੇ ਹਰ ਇੱਕ ਕੋਨੇ ਨੂੰ ਛੂਹ ਰਹੀ ਸੀ। ਉਸ ਰਾਤ ਰੀਤੂ ਆਪਣੇ ਬੈੱਡਰੂਮ ਵਿੱਚ ਬੈਠੀ ਚੁੱਪਚਾਪ ਸੋਚ ਰਹੀ ਸੀ, ਕਿੰਨਾ ਅਜੀਬ ਹੈ ਕਿ ਇੱਕ ਛੋਟੀ ਮੁਲਾਕਾਤ ਕਿਵੇਂ ਦਿਲ ਦੇ ਦਰਵਾਜ਼ੇ ਖੋਲ੍ਹ ਸਕਦੀ ਹੈ। ਕਿਤਾਬਾਂ ਅਤੇ ਲਾਈਟ ਦੇ ਸਾਥ ਉਸ ਨੇ ਅਰਵਿੰਦ ਦੀਆਂ ਨੀਲੀਆਂ ਅੱਖਾਂ ਅਤੇ ਹਾਸੇ ਦੀਆਂ ਝਲਕਾਂ ਮਨ ਵਿੱਚ ਵਸਾਈਆਂ। ਉਹ ਜਾਣਦੀ ਸੀ ਕਿ ਇਹ ਸਿਰਫ਼ ਸ਼ੁਰੂਆਤ ਹੈ, ਇੱਕ ਨਵੀਂ ਦੋਸਤੀ, ਇੱਕ ਨਵੀਂ ਮੁਹੱਬਤ ਦੀ ਸ਼ੁਰੂਆਤ, ਜੋ ਕਦੇ ਵੀ ਸਿਰਫ਼ ਇੱਕ ਦਿਨ ਹੀ ਨਹੀਂ ਰਹੇਗੀ। ਸ਼ਾਮ ਦੇ ਹੌਲੇ ਚਾਨਣ ਵਿੱਚ ਕੌਫੀ ਸ਼ਾਪ ਦੀ ਖਿੜਕੀ ਤੋਂ ਆਉਂਦੀ ਰੋਸ਼ਨੀ ਰੀਤੂ ਦੇ ਚਿਹਰੇ 'ਤੇ ਪੈਂਦੀ ਸੀ। ਉਹ ਆਪਣੀ ਕਿਤਾਬ ਦੇ ਸਫ਼ਿਆਂ ਵਿੱਚ ਗੁੱਝੀ ਹੋਈ ਸੀ, ਪਰ ਦਿਲ ਇੱਕ ਹਿੱਸਾ ਦਿਲ ਦਾ ਇੱਕ ਹਿੱਸਾ ਬੇਚੈਨ ਸੀ, ਜਿਵੇਂ ਕੋਈ ਆਉਣ ਵਾਲਾ ਹੋਵੇ। ਕੁਝ ਪਲਾਂ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ। ਰੀਤੂ ਨੇ ਸਿਰ ਉਠਾਇਆ, ਸਾਹਮਣੇ ਅਰਵਿੰਦ ਖੜ੍ਹਾ ਸੀ, ਹਮੇਸ਼ਾ ਵਾਲੀ ਮਿੱਠੀ ਮੁਸਕਾਨ ਦੇ ਨਾਲ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਫਿਰ ਮਿਲ ਗਏ ਅਸੀਂ।" ਰੀਤੂ ਦੇ ਹੋਠਾਂ 'ਤੇ ਹਾਸਾ ਆ ਗਿਆ। ਸ਼ਾਇਦ ਕਿਸਮਤ ਨੂੰ ਇਹੀ ਪਸੰਦ ਹੈ। ਦੋਨਾਂ ਨੇ ਇੱਕ ਕੋਨੇ ਵਾਲੀ ਮੇਜ਼ 'ਤੇ ਬੈਠਣਾ ਚੁਣਿਆ।
ਕਾਫ਼ੀ ਦੇ ਕੱਪਾਂ ਦੀ ਖੁਸ਼ਬੂ ਹਵਾ ਵਿੱਚ ਘੁਲ ਰਹੀ ਸੀ। ਕੁਝ ਪਲਾਂ ਲਈ ਦੋਨੋਂ ਚੁੱਪ ਰਹੇ, ਉਹ ਚੁੱਪ ਜੋ ਬੇਅੰਤ ਗੱਲਾਂ ਨਾਲ ਭਰੀ ਹੁੰਦੀ ਹੈ। ਅਰਵਿੰਦ ਨੇ ਪਹਿਲਾਂ ਚੁੱਪੀ ਤੋੜੀ, "ਤੁਹਾਨੂੰ ਪੜ੍ਹਨਾ ਪਸੰਦ ਬਹੁਤ ਹੈ, ਹੈ ਨਾ?" ਰੀਤੂ ਨੇ ਕਿਹਾ, "ਹਾਂ, ਕਿਤਾਬਾਂ ਮੇਰੇ ਲਈ ਦੋਸਤ ਵਰਗੀਆਂ ਹਨ। ਪਰ ਕਈ ਵਾਰ ਲੱਗਦਾ ਹੈ ਕਿ ਕਿਤਾਬਾਂ ਵੀ ਚੁੱਪ ਹੋ ਜਾਂਦੀਆਂ ਹਨ।" ਅਰਵਿੰਦ ਹੌਲੇ ਜਿਹੇ ਹੱਸਿਆ, "ਫਿਰ ਤਾਂ ਤੁਸੀਂ ਖੁਸ਼ਕਿਸਮਤ ਹੋ। ਮੈਂ ਬਹੁਤ ਬੋਲਦਾ ਹਾਂ।" ਦੋਨੋਂ ਹੱਸ ਪਏ। ਇਹ ਹਾਸਾ ਐਸਾ ਸੀ ਜਿਵੇਂ ਸਾਰੀ ਥਕਾਵਟ ਦੂਰ ਕਰ ਗਿਆ ਹੋਵੇ। ਰੀਤੂ ਨੇ ਉਸ ਦੀਆਂ ਅੱਖਾਂ ਵਿੱਚ ਦੇਖਿਆ, ਉਹ ਅੱਖਾਂ ਜਿਨ੍ਹਾਂ ਵਿੱਚ ਇੱਕ ਸ਼ਾਂਤੀ, ਇੱਕ ਗਹਿਰਾਈ ਸੀ। ਉਸ ਪਲ ਰੀਤੂ ਨੂੰ ਲੱਗਿਆ ਕਿ ਇਹ ਲੜਕਾ ਸਿਰਫ਼ ਇੱਕ ਮੁਲਾਕਾਤ ਨਹੀਂ, ਇੱਕ ਅਹਿਸਾਸ ਹੈ। ਅਰਵਿੰਦ ਨੇ ਹੌਲੇ ਨਾਲ ਕਿਹਾ, "ਤੁਸੀਂ ਹਰ ਗੱਲ ਵਿੱਚ ਕੁਝ ਖ਼ਾਸ ਲੱਭ ਲੈਂਦੇ ਹੋ। ਇਹ ਤੁਹਾਡੀ ਅੱਖਾਂ ਵਿੱਚ ਮੈਨੂੰ ਦਿਖਦਾ ਹੈ।" ਰੀਤੂ ਦਾ ਚਿਹਰਾ ਲਾਲ ਹੋ ਗਿਆ। ਉਸ ਨੇ ਥੋੜ੍ਹੀ ਨਜ਼ਰ ਥੱਲੇ ਕੀਤੀ। ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਉਸ ਪਲ ਦੋਨੋਂ ਵਿਚਕਾਰ ਸਮਾਂ ਰੁਕ ਗਿਆ ਜਿਹਾ ਲੱਗਿਆ। ਸ਼ਾਮ ਦੇ ਸੂਰਜ ਦੀ ਲਾਲੀ, ਕੌਫ਼ੀ ਦੀ ਖੁਸ਼ਬੂ ਅਤੇ ਦਿਲਾਂ ਦੀ ਧੜਕਣ, ਸਭ ਕੁਝ ਇੱਕ ਜਿਹੀ ਤਾਰ ਨਾਲ ਗੂੰਜ ਰਹੇ ਸੀ। ਰੀਤੂ ਨੇ ਚੁੱਪੀ ਤੋੜੀ, "ਤੁਸੀਂ ਹਰ ਵਾਰ ਕੁਝ ਅਜਿਹਾ ਕਰ ਕਹਿ ਦਿੰਦੇ ਹੋ ਜੋ ਦਿਲ ਨੂੰ ਛੂਹ ਜਾਂਦਾ ਹੈ।" ਅਰਵਿੰਦ ਹੱਸਿਆ, "ਸ਼ਾਇਦ ਇਸ ਲਈ ਕਿ ਦਿਲ ਦੀ ਗੱਲ ਦਿਲ ਤੱਕ ਹੀ ਪਹੁੰਚਦੀ ਹੈ।" ਰੀਤੂ ਨੇ ਉਹਦੀਆਂ ਅੱਖਾਂ ਵਿੱਚ ਲੰਮਾ ਜਿਹਾ ਦੇਖਿਆ। ਉਹ ਪਲ ਦੋਨੋਂ ਲਈ ਖ਼ਾਸ ਸੀ। ਬਿਨਾਂ ਕਿਸੇ ਵਾਅਦੇ ਦੇ, ਬਿਨਾਂ ਕਿਸੇ ਸ਼ਬਦ ਦੇ, ਪਰ ਬਹੁਤ ਕੁਝ ਕਹਿ ਗਿਆ। ਜਦੋਂ ਉਹ ਦੋਨੋਂ ਬਾਹਰ ਨਿਕਲੇ, ਸ਼ਾਮ ਦੀ ਠੰਡੀ ਹਵਾ ਨੇ ਰੀਤੂ ਦੇ ਵਾਲ ਹੌਲੇ-ਹੌਲੇ ਉਡਾਏ। ਅਰਵਿੰਦ ਨੇ ਥੋੜ੍ਹਾ ਰੁਕ ਕੇ ਕਿਹਾ, "ਕੀ ਤੁਸੀਂ ਕੱਲ੍ਹ ਫਿਰ ਮਿਲਣਾ ਚਾਹੋਗੇ?" ਰੀਤੂ ਨੇ ਮੁਸਕਰਾਹਟ ਨਾਲ ਜਵਾਬ ਦਿੱਤਾ, "ਸ਼ਾਇਦ ਕਿਸਮਤ ਫਿਰ ਸਹਿਮਤ ਹੋ ਜਾਵੇ।" ਉਹ ਦੋਨੋਂ ਵੱਖ-ਵੱਖ ਦਿਸ਼ਾਵਾਂ ਵੱਲ ਚੱਲ ਪਏ, ਪਰ ਦਿਲਾਂ ਦੇ ਰਸਤੇ ਹੁਣ ਇੱਕ ਹੋ ਗਏ ਸਨ। ਰਾਤ ਦੇ ਹਨੇਰੇ ਨੇ ਅੰਬਰ ਨੂੰ ਆਪਣੀ ਚਾਦਰ ਵਿੱਚ ਲਪੇਟ ਲਿਆ ਸੀ। ਪਿੰਡ ਦੇ ਹਰ ਕੋਨੇ ਵਿੱਚ ਹੌਲੀ ਹਵਾ ਦੇ ਝੋਕੇ ਚੱਲ ਰਹੇ ਸੀ। ਪਰ ਰੀਤੂ ਦੀਆਂ ਅੱਖਾਂ ਵਿੱਚ ਅਜੇ ਵੀ ਉਹੀ ਦਿਨ ਦੀਆਂ ਯਾਦਾਂ ਚਮਕ, ਜਦੋਂ ਗੁਰਮਨ ਨੇ ਪਹਿਲੀ ਵਾਰ ਉਸ ਵੱਲ ਵੇਖ ਕਿਹਾ ਸੀ। ਉਸ ਦੀ ਮੁਸਕਾਨ ਅਜਿਹੀ ਸੀ ਜਿਵੇਂ ਕਿਸੇ ਦੇ ਦਿਲ 'ਤੇ ਫੁੱਲ ਰੱਖ ਦਿੱਤੇ ਹੋਣ। ਪਰ ਮਿੱਠੀ ਦੇ ਮਨ ਵਿੱਚ ਡਰ ਵੀ ਸੀ। ਉਹ ਜਾਣਦੀ ਸੀ ਕਿ ਉਹ ਸਿਰਫ਼ ਇੱਕ ਤਸਵੀਰ ਹੈ ਜਾਂ ਕੋਈ ਸੱਚੀ ਸ਼ੁਰੂਆਤ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।